ਗੁਰੂ ਦੀ ਰਹਿਮਤ ਦੇ ਨਾਲ ਤੰਦਰੁਸਤ ਸਰੀਰ ਮਿਲਦਾ ਹੈ। ਸਦਾ ਹੀ ਰੱਬ ਦਾ ਸ਼ੁਕਰ ਕਰਨਾ ਚਾਹੀਦਾ, ਸਦਾ ਹੀ ਰੱਬ ਦੇ ਸ਼ੁਕਰਾਨੇ ਵਿੱਚ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ। ਮਹਾਰਾਜ ਸਾਹਿਬ ਨੂੰ ਜੇ ਸਦਾ ਹੀ ਯਾਦ ਰੱਖੋਗੇ, ਮਹਾਰਾਜ ਕਹਿੰਦੇ ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਰੱਬ ਦਾ ਸ਼ੁਕਰਾਨਾ ਕਰਨ ਵਾਲੇ ਨੂੰ ਪਰਮਾਤਮਾ 4 ਗੁਣਾ ਵੱਧ ਦਾਤਾਂ ਦੇ ਕੇ ਨਵਾਜਦਾ ਹੈ। ਜੇ ਰੱਬ ਨੂੰ ਉਲਾਂਭੇ ਦਓਗੇ, ਰੱਬ ਦਾ ਕੁਝ ਨਹੀਂ ਜਾਣਾ। ਮਹਾਰਾਜ ਕਹਿੰਦੇ ਤੇਰਾ ਹੀ ਜਾਏਗਾ। ਜਿਹੜਾ ਰੱਬ ਨੂੰ ਉਲਾਂਭਾ ਦਿੰਦਾ ਹੈ, ਰੱਬ ਦਿੱਤੀਆਂ ਹੋਈਆਂ ਦਾਤਾਂ ਵੀ ਲੈ ਲੈਂਦਾ ਹੈ। ਇਸੇ ਕਰਕੇ ਸਦਾ ਹੀ ਰੱਬ ਦੇ ਸ਼ੁਕਰਾਨੇ ਵਿੱਚ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ। ਅੱਜ ਸਾਡੇ ਦੁੱਖਾਂ ਦਾ ਕਾਰਨ ਇਹੀ ਹੈ, ਅੱਜ ਸਾਡੀ ਚਿੰਤਾ ਡਿਪਰੈਸ਼ਨ ਦਾ ਕਾਰਨ ਇਹੀ ਹੈ, ਕਿਉਂਕਿ ਅਸੀਂ ਰੱਬ ਦੇ ਨਾਮ ਨੂੰ ਭੁੱਲੇ ਹੋਏ ਹਾਂ, ਰੱਬ ਦੇ ਸ਼ੁਕਰਾਨਾ ਕਰਨੇ ਨੂੰ ਭੁੱਲੇ ਹੋਏ ਹਾਂ। ਪਰਮਾਤਮਾ ਵਾਹਿਗੁਰੂ ਨੂੰ ਯਾਦ ਨਹੀਂ ਕਰਦੇ। ਹੋਰ ਸਾਨੂੰ ਸਭ ਕੁਝ ਯਾਦ ਹੈ, ਹੋਰ ਸਾਨੂੰ ਹਰ ਇੱਕ ਚੀਜ਼ ਯਾਦ ਹੈ, ਇੱਕੋ ਹੀ ਇੱਕ ਚੀਜ਼ ਅੱਜ ਭੁੱਲੀ ਹੋਈ ਹੈ। ਉਹ ਕਿਹੜੀ ਚੀਜ਼? ਵਾਹਿਗੁਰੂ ਜੀ ਦਾ ਨਾਮ। ਬਾਣੀ ਵਿੱਚ ਮਹਾਰਾਜ ਕਹਿੰਦੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਸਾਨੂੰ ਖਾਣਾ ਵੀ ਯਾਦ ਹੈ, ਸੌਣਾ ਵੀ ਯਾਦ ਹੈ, ਹਰ ਇੱਕ ਚੀਜ਼ ਯਾਦ ਹੈ, ਬੈਂਕ ਵਿੱਚ ਕਿੰਨਾ ਬੈਲੈਂਸ ਪਿਆ ਇਹ ਵੀ ਯਾਦ ਹੈ, ਕਿੰਨੇ ਦੀ ਕੋਠੀ ਬਣੀ ਹੈ ਇਹ ਵੀ ਯਾਦ ਹੈ, ਕਿੰਨੇ ਦੀ ਗੱਡੀ ਆਈ ਹੈ ਇਹ ਵੀ ਯਾਦ ਹੈ, ਪਰ ਇੱਕੋ ਹੀ ਇੱਕ ਚੀਜ਼ ਭੁੱਲੀ ਹੈ। ਮਹਾਰਾਜ ਕਹਿੰਦੇ ਹੈ ਜਿਹੜੀ ਚੀਜ਼ ਦੁਨੀਆ 'ਤੇ ਤੂੰ ਕਰਨ ਵਾਸਤੇ ਆਇਆ ਉਹ ਤੈਨੂੰ ਭੁੱਲ ਗਿਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਤੇ ਕੇਵਲ ਆਹੀ ਘੜੀਆਂ ਲੇਖੇ ਵਿੱਚ ਪੈਣਗੀਆਂ। ਸਾਈ ਘੜੀ ਸੁਲੱਖਣੀ ਸੁਹਨਾਲ ਵਿਹਾਵੈ। ਉਹੀ ਘੜੀ ਭਾਗਾਂ ਵਾਲੀ ਹੈ ਜਿਹੜੀ ਪ੍ਰਮਾਤਮਾ ਵਾਹਿਗੁਰੂ ਜੀ ਦੀ ਯਾਦ ਵਿੱਚ ਗੁਜ਼ਰਦੀ ਹੈ। ਨਹੀਂ ਤਾਂ ਬਾਕੀ ਘੜੀਆਂ ਨੂੰ ਤਾਂ ਮਹਾਰਾਜ ਨੇ ਆਖਿਆ ਕਿਸੇ ਲੇਖੇ ਨਹੀਂ ਪੈਣਗੀਆਂ। ਸੰਗਤ ਜੀ, ਤੁਸੀਂ ਸੋਚ ਕੇ ਵੇਖੋ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ। ਜਦੋਂ ਰੱਬ ਨੇ ਸਾਡੇ ਕੋਲੋਂ ਸਾਡੇ ਲੇਖਾਂ ਦਾ ਹਿਸਾਬ ਪੁੱਛਣਾ, ਅਸੀਂ ਕੀ ਜਵਾਬ ਦਿਆਂਗੇ? ਜਿਹਨੂੰ ਗੁਰੂ ਦੀ ਅਕਲ ਆ ਗਈ, ਮਹਾਰਾਜ ਕਹਿੰਦੇ ਉਹ ਸ੍ਰੇਸ਼ਟ ਹੈ, ਉਹ ਉੱਤਮ ਹੈ। ਬਾਣੀ ਵਿੱਚ ਐਵੇਂ ਨਹੀਂ ਮਹਾਰਾਜ ਕਹਿੰਦੇ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁਤ ਡੂਬੇ ਸਿਆਣੇ। ਗੁਰੂ ਦੀ ਮੱਤ ਤੋਂ ਬਿਨਾਂ ਬਹੁਤ ਸਿਆਣੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਡੁੱਬ ਗਏ। ਜਿਨ੍ਹਾਂ ਨੇ ਗੁਰੂ ਦੀ ਮੱਤ ਲਈ ਹੈ ਉਹ ਸੰਸਾਰ ਰੂਪੀ ਭਵ ਸਾਗਰ ਤੋਂ ਪਾਰ ਚਲੇ ਜਾਂਦੇ ਹੈ। ਅਰਦਾਸ ਵਿੱਚ ਤੁਸੀਂ ਇੱਕ ਚੀਜ਼ ਹਰ ਰੋਜ਼ ਮੰਗਦੇ ਹੋ, ਮਹਾਰਾਜ ਸਿੱਖਾਂ ਦਾ ਮਨ ਨੀਵਾਂ ਤੇ ਮੱਤ ਉੱਚੀ।
ਮਹਾਰਾਜ ਜੀ ਕਿਰਪਾ ਕਰਿਓ ਸਿੱਖਾਂ ਦਾ ਮਨ ਨੀਵਾਂ ਹੋਵੇ। ਮਨ ਨੀਵੇਂ ਤੋਂ ਭਾਵ ਹੈ ਨਿਮਰਤਾ। ਸਾਡੇ ਵਿੱਚ ਨਿਮਰਤਾ ਹੋਣੀ ਚਾਹੀਦੀ ਹੈ, ਸਾਡੇ ਵਿੱਚ ਸਹਿਣਸ਼ੀਲਤਾ ਹੋਣੀ ਚਾਹੀਦੀ ਹੈ। ਇਹ ਆਪਾਂ ਹਰ ਰੋਜ਼ ਮੰਗਦੇ ਹਾਂ। ਮੱਤ ਉੱਚੀ ਭਾਵ ਸਾਡੇ ਵਿਚਾਰ ਉੱਚੇ ਹੋਣ। ਅੱਜ ਕੰਮ ਉਲਟ ਹੈ ਜੀ, ਮਾਫੀ ਮੰਗ ਕੇ ਬੇਨਤੀ ਕਰਦਾ, ਅੱਜ ਸਾਡੇ ਵਿਚਾਰ ਬਹੁਤ ਨੀਵੇਂ ਹੈ ਤੇ ਹੰਕਾਰ ਸਾਡੇ ਵਿੱਚ ਬਹੁਤ ਵੱਡਾ ਭਰਿਆ ਹੋਇਆ। ਆਪਾਂ ਸੋਚਦੇ ਹਾਂ ਵੀ ਸਾਡੇ ਤੋਂ ਵੱਧ ਤਾਂ ਕੋਈ ਸਿਆਣਾ ਹੋ ਹੀ ਨਹੀਂ ਸਕਦਾ, ਜਿੰਨਾ ਕੁਝ ਮੈਨੂੰ ਪਤਾ ਹੈ ਤੇ ਦੂਜਾ ਤਾਂ ਬਿਲਕੁਲ ਬੇਸਮਝ ਹੈ, ਇਹਨੂੰ ਕੁਝ ਨਹੀਂ ਪਤਾ। ਪਰ ਸੰਗਤ ਜੀ ਨਹੀਂ, ਗੁਰੂ ਨੇ ਸਾਨੂੰ ਇਹ ਸਮਝਾਇਆ ਸੀ ਵੀ ਸਿੱਖਾ ਆਪਣੀ ਮੱਤ ਨਾ ਲਈਂ, ਆਪਣੀ ਮੱਤ ਦੇ ਮੁਤਾਬਕ ਨਾ ਚੱਲੀਂ, ਗੁਰੂ ਦੇ ਚਰਨਾਂ ਵਿੱਚ ਹਰ ਸਮੇਂ ਅਰਦਾਸ ਕਰੀਂ, ਮਹਾਰਾਜ ਜੀ ਆਪਣੀ ਮੱਤ ਦਿਓ, ਤੁਹਾਡੀ ਮੱਤ ਨੇ ਮੇਰਾ ਬੇੜਾ ਪਾਰ ਕਰਨਾ ਹੈ। ਗੁਰ ਕੀ ਮੱਤ ਤੂੰ ਲੇਹ ਇਆਨੇ, ਭਲਿਆ ਗੁਰੂ ਦੀ ਮੱਤ ਲਿਆ ਕਰ। ਜੇ ਗੁਰੂ ਦੀ ਮੱਤ ਲਏਗਾ ਤਾਂ ਤੂੰ ਸਦਾ ਹੀ ਸੁਖੀ ਰਹੇਗਾ। ਆਪਣੀ ਮੱਤ ਦੇ ਨਾਲ ਕੀਤਾ ਹੋਇਆ ਕਰਮ ਸੰਗਤ ਜੀ ਸਾਨੂੰ ਡੋਬ ਸਕਦਾ ਹੈ। ਆਪਣੀ ਮੱਤ ਦੇ ਨਾਲ ਕੀਤਾ ਹੋਇਆ ਕਰਮ ਸਾਨੂੰ ਦੁਖੀ ਕਰ ਸਕਦਾ ਹੈ। ਜਦੋਂ ਅਸੀਂ ਗੁਰੂ ਦੀ ਮੱਤ ਲੈ ਕੇ ਕੋਈ ਵੀ ਕਰਮ ਕਰਾਂਗੇ, ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਕੋਈ ਵੀ ਕਾਰਜ ਸ਼ੁਰੂ ਕਰਾਂਗੇ, ਉਹ ਕਾਰਜ ਫਿਰ ਸਾਡਾ ਨਹੀਂ, ਉਹ ਗੁਰੂ ਦਾ ਹੋ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਫਿਰ ਰਹਿਮਤਾਂ ਵਰਤਾਉਂਦੇ ਹੈ, ਕਿਰਪਾ ਕਰਦੇ ਹੈ। ਤਾਂ ਹੀ ਸਾਡੇ ਵਾਸਤੇ ਗੁਰੂ ਨੇ ਮਰਜ਼ਾਦਾ ਬਣਾਈ ਹੋਈ ਹੈ ਵੀ ਸਿੱਖ ਨੇ ਜਦੋਂ ਵੀ ਕਾਰਜ ਆਰੰਭ ਕਰਨਾ ਆਪਣੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ। ਇਹ ਗੁਰੂ ਨੇ ਐਵੇਂ ਨਹੀਂ ਮਰਜ਼ਾਦਾ ਬਣਾਈ, ਮਹਾਰਾਜ ਸੱਚੇ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀਆਂ ਹੋਈਆਂ ਮਰਜ਼ਾਦਾ ਸਾਨੂੰ ਹੈ। ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਐ। ਇਹਦਾ ਮਤਲਬ ਇਹ ਹੈ ਵੀ ਗੁਰੂ ਦੀ ਮੱਤ ਲੈਣੀ, ਗੁਰੂ ਦੀ ਮੱਤ ਲੈ ਕੇ ਕਾਰਜ ਆਰੰਭ ਕੀਤਾ ਹੋਇਆ ਉਹ ਸਦਾ ਹੀ ਨੇਪਰੇ ਚੜ੍ਹਦਾ ਹੈ। ਖੈਰ, ਮੈਂ ਤੁਹਾਡੇ ਚਰਨਾਂ 'ਚ ਜਿਹੜੀ ਬੇਨਤੀ ਕਰ ਰਿਹਾ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ। ਜਦੋਂ ਰੱਬ ਸਾਡੇ ਕੋਲੋਂ ਲੇਖਾ ਮੰਗੇਗਾ ਅਸੀਂ ਕੀ ਜਵਾਬ ਦੇਵਾਂਗੇ? ਕਿਤੇ ਇਕੱਲੇ ਬੈਠ ਕੇ ਸੋਚ ਕੇ ਵੇਖਿਓ ਜੀ। ਗੁਰੂ ਅਮਰਦਾਸ ਮਹਾਰਾਜ ਹਰ ਰੋਜ਼ ਸਾਨੂੰ ਕਹਿੰਦੇ ਐ, ਏ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਹਰ ਰੋਜ਼ ਪੜ੍ਹਦੇ ਹਾਂ ਜੀ, ਵਿਚਾਰਨ ਦੀ ਕੋਸ਼ਿਸ਼ ਨਹੀਂ ਕਰਦੇ। ਮੈਂ ਵੀ ਤੁਹਾਡੇ ਵਿੱਚ ਹੀ ਆਉਣਾ। ਆਪਾਂ ਹਰ ਰੋਜ਼ ਬੈਠ ਕੇ ਸੋਚਿਆ ਤਾਂ ਕਰੀਏ ਵੀ ਆਪਾਂ ਕਰਦੇ ਕੀ ਹਾਂ, ਆਪਾਂ ਦਿਨ ਵਿੱਚ ਕੀ ਕੀਤਾ। ਜਿਹੜੇ ਕੰਮ ਵਾਸਤੇ ਰੱਬ ਨੇ ਸਾਨੂੰ ਦੁਨੀਆ ਤੇ ਭੇਜਿਆ ਹੈ, ਜਿਹੜਾ ਕੰਮ ਸਾਨੂੰ ਗੁਰੂ ਸਾਹਿਬ ਕਹਿ ਰਹੇ ਹੈ, ਗੁਰੂ ਤਾਂ ਝੂਠ ਨਹੀਂ ਨਾ ਬੋਲਦਾ ਜੀ। ਗੁਰੂ ਦਾ ਇੱਕ ਇੱਕ ਅੱਖਰ ਸੱਚ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ ਇੱਕ ਇੱਕ ਅੱਖਰ ਸੱਚ ਹੈ। ਗੁਰੂ ਤੇ ਕੋਈ ਤਰਕ ਨਹੀਂ ਕੀਤਾ ਜਾ ਸਕਦਾ। ਗੁਰੂ ਸਾਹਿਬ ਬਿਲਕੁਲ ਸੱਚ ਕਹਿ ਰਹੇ ਹੈ। ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੈ। ਅੱਗੇ ਤੇਰਾ ਕੋਈ ਜ਼ੋਰ ਨਹੀਂ ਚੱਲਣਾ, ਕੋਈ ਤੇਰੀ ਜਾਤ ਨਹੀਂ ਚੱਲਣੀ, ਕੋਈ ਤੇਰੇ ਪੈਸੇ ਦਾ ਹੰਕਾਰ ਨਹੀਂ ਚੱਲਣਾ। ਉੱਥੇ ਜਾ ਕੇ ਕੋਈ ਰਿਸ਼ਵਤ ਨਹੀਂ ਚੱਲਦੀ, ਉੱਥੇ ਜਾ ਕੇ ਤੇਰੇ ਕਰਮਾਂ ਦਾ ਹਿਸਾਬ ਹੋਏਗਾ। ਕਿਤੇ ਇਕੱਲਾ ਬੈਠ ਕੇ ਸੋਚਿਆ ਕਰ, ਵੀ ਪੂਰੇ ਦਿਨ ਵਿੱਚ ਕਰ ਕੀ ਰਹੇ ਹਾਂ। ਜਦੋਂ ਅਸੀਂ ਆਪਣੇ ਆਪ ਦਾ ਅਧਿਐਨ ਕਰਾਂਗੇ, ਬੜੀਆਂ ਪੁਸਤਕਾਂ ਪੜ੍ਹ ਕੇ ਵੇਖ ਲਈਆਂ ਜੀ, ਅਸੀਂ ਬਹੁਤ ਕਿਤਾਬਾਂ ਪੜ੍ਹ ਕੇ ਵੇਖ ਲਈਆਂ, ਪਰ ਆਪਣੇ ਆਪ ਨੂੰ ਕਦੇ ਪੜ੍ਹਿਆ ਹੀ ਨਹੀਂ ਹੈ ਵੀ ਅਸੀਂ ਕੌਣ ਆ, ਅਸੀਂ ਕੀ ਕਰਨ ਵਾਸਤੇ ਆਏ ਹਾਂ, ਅਸੀਂ ਦੁਨੀਆ ਤੇ ਕਰ ਕੀ ਰਹੇ ਹਾਂ। ਜਿੱਦਣ ਇਹ ਚੀਜ਼ਾਂ ਪੜ੍ਹਨੀਆਂ ਸ਼ੁਰੂ ਕਰਤੀਆਂ, ਆਪਣੇ ਆਪੇ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ, ਸੰਗਤ ਜੀ ਉੱਦਣ ਸਾਡਾ ਜੀਵਨ ਬਣ ਜਾਏਗਾ, ਉੱਦਣ ਸਾਡੀ ਜ਼ਿੰਦਗੀ ਦਾ ਸਾਨੂੰ ਰਸਤਾ ਮਿਲ ਜਾਏਗਾ।